Partap Singh Bajwa ਦੇ ਵੱਲੋਂ aam aadmi party ਤੇ ਤਿੱਖਾ ਸ਼ਬਦੀ ਹਮਲਾ ਕੀਤਾ ਗਿਆ ਤੇ ਦੋਸ਼ ਲਾਇਆ ਗਿਆ ਤੇ ਕਿਹਾ ਕਿ ਪਠਾਨਮਾਜਰਾ ਤੇ ਬਦਲੇ ਦੀ ਭਾਵਨਾ ਨਾਲ ਪਰਚਾ ਕੀਤਾ ਗਿਆ। ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ Partap Singh Bajwa, ਜਿਨ੍ਹਾਂ Bhagwant Mann ਦੀ ਅਗਵਾਈ ਵਾਲੀ aam aadmi party ਦੀ ਸਰਕਾਰ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ ਤੇ ਦੋਸ਼ ਲਾਇਆ ਹੈ ਕਿ ਇਹ ਪੰਜਾਬ ਦੇ ਵਿੱਚ ਸ਼ਾਸਨ ਨੂੰ ਰਾਜਨੀਤੀ, ਵਸੂਲੀ ਤੇ ਬਦਲੇ ਦੀ ਭਾਵਨਾ ਦੇ ਇੱਕ ਭੱਦੇ ਤਮਾਸ਼ੇ ਦੇ ਵਿੱਚ ਬਦਲ ਚੁੱਕੀ ਹੈ। ਬਾਜਵਾ ਨੇ ਕਿਹਾ ਕਿ ਸਨੌਰ ਤੋਂ aam aadmi party ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੇ ਖਿਲਾਫ ਦਰਜ ਕੀਤੀ ਗਈ ਐਫ ਆਈ ਆਰ ਬੜੀ ਹੈਰਾਨੀਜਨਕ ਹੈ। ਇਹ ਨਾ ਸਿਰਫ ਸੱਤਾਧਾਰੀ ਪਾਰਟੀ ਦੇ ਅੰਦਰ ਨੈਤਿਕ ਤੇ ਕਾਨੂੰਨੀ ਪਤਨ ਨੂੰ ਦਰਸਾਉਂਦੀ ਹੈ, ਸਗੋਂ Bhagwant Mann ਦੀ ਅਗਵਾਈ ਦੇ ਵਿੱਚ ਨਿਆਂ ਦੇ ਪੂਰਨ ਪਤਨ ਨੂੰ ਵੀ ਸਾਹਮਣੇ ਲਿਆਉਂਦੀ ਹੈ। ਤੇ ਬਾਜਵਾ ਦਾ ਇਹ ਕਹਿਣਾ ਹੈ ਕਿ ਐਫ ਆਈ ਆਰ ਤੋਂ ਹੀ ਸਾਫ਼ ਹੈ ਕਿ ਦਾਅਵੇ ਵੀ ਜਿਹੜੇ ਇਸ ਵਿੱਚ ਹੋਏ ਨੇ ਕਿ ਅਪਰਾਧ ਦੋ ਹਜ਼ਾਰ ਚੌਦਾਂ ਤੋਂ ਜੂਨ ਦੋ ਹਜ਼ਾਰ ਚੌਵੀ ਤੱਕ ਦਾ। ਸ਼ਿਕਾਇਤਕਰਤਾ ਨੇ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਆਪਣੀ ਸ਼ਿਕਾਇਤ ਲੈ ਕੇ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ, ਫਿਰ ਵੀ ਲਗਭਗ ਤਿੰਨ ਸਾਲਾਂ ਤੱਕ ਮਾਨ ਸਰਕਾਰ ਨਿਆਂ ਦੇ ਲਈ ਉਸ ਦੀ ਪੁਕਾਰ ਤੇ ਅੰਨੀ ਤੇ ਬੋਲੀ ਬਣੀ ਰਹੀ ਹੈ, ਫਿਰ ਕਿਉਂ ਕਾਰਵਾਈ ਨਹੀਂ ਕੀਤੀ ਗਈ? ਇਸ ਵਿਧਾਇਕ ਨੂੰ ਇੰਨੇ ਲੰਬੇ ਸਮੇਂ ਤੱਕ ਗ੍ਰਿਫਤਾਰ ਜਾਂ ਪੁੱਛਗਿੱਛ ਕਿਉਂ ਨਹੀਂ ਕੀਤੀ ਗਈ? ਉਹਨਾਂ ਕਿਹਾ ਕਿ ਪਠਾਨਮਾਜਰਾ ਦੀ ਗ੍ਰਿਫਤਾਰੀ ਦਾ ਸਮਾਂ ਬਹੁਤ ਕੁਝ ਦੱਸਦਾ ਹੈ। ਤਾਂ ਉਹਨਾਂ ਸਿੱਧੇ ਤੇ ਅਸਿੱਧੇ ਤੌਰ ਤੇ ਸੂਬਾ ਸਰਕਾਰ ਤੇ ਵੱਡੇ ਸਵਾਲ ਕਰ ਦਿੱਤੇ ਨੇ। Partap Singh Bajwa ਦੇ ਵੱਲੋਂ aam aadmi party ਤੇ ਤਿੱਖਾ ਸ਼ਬਦੀ ਹਮਲਾ ਕੀਤਾ ਗਿਆ ਤੇ ਦੋਸ਼ ਲਾਇਆ ਗਿਆ ਤੇ ਕਿਹਾ ਕਿ ਪਠਾਨਮਾਜਰਾ ਤੇ ਬਦਲੇ ਦੀ ਭਾਵਨਾ ਨਾਲ ਪਰਚਾ ਕੀਤਾ ਗਿਆ। ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ Partap Singh Bajwa, ਜਿਨ੍ਹਾਂ Bhagwant Mann ਦੀ ਅਗਵਾਈ ਵਾਲੀ aam aadmi party ਦੀ ਸਰਕਾਰ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ ਤੇ ਦੋਸ਼ ਲਾਇਆ ਹੈ ਕਿ ਇਹ ਪੰਜਾਬ ਦੇ ਵਿੱਚ ਸ਼ਾਸਨ ਨੂੰ ਰਾਜਨੀਤੀ, ਵਸੂਲੀ ਤੇ ਬਦਲੇ ਦੀ ਭਾਵਨਾ ਦੇ ਇੱਕ ਭੱਦੇ ਤਮਾਸ਼ੇ ਦੇ ਵਿੱਚ ਬਦਲ ਚੁੱਕੀ ਹੈ। ਬਾਜਵਾ ਨੇ ਕਿਹਾ ਕਿ ਸਨੌਰ ਤੋਂ aam aadmi party ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੇ ਖਿਲਾਫ ਦਰਜ ਕੀਤੀ ਗਈ ਐਫ ਆਈ ਆਰ ਬੜੀ ਹੈਰਾਨੀਜਨਕ ਹੈ। ਇਹ ਨਾ ਸਿਰਫ ਸੱਤਾਧਾਰੀ ਪਾਰਟੀ ਦੇ ਅੰਦਰ ਨੈਤਿਕ ਤੇ ਕਾਨੂੰਨੀ ਪਤਨ ਨੂੰ ਦਰਸਾਉਂਦੀ ਹੈ, ਸਗੋਂ Bhagwant Mann ਦੀ ਅਗਵਾਈ ਦੇ ਵਿੱਚ ਨਿਆਂ ਦੇ ਪੂਰਨ ਪਤਨ ਨੂੰ ਵੀ ਸਾਹਮਣੇ ਲਿਆਉਂਦੀ ਹੈ। ਤੇ ਬਾਜਵਾ ਦਾ ਇਹ ਕਹਿਣਾ ਹੈ ਕਿ ਐਫ ਆਈ ਆਰ ਤੋਂ ਹੀ ਸਾਫ਼ ਹੈ ਕਿ ਦਾਅਵੇ ਵੀ ਜਿਹੜੇ ਇਸ ਵਿੱਚ ਹੋਏ ਨੇ ਕਿ ਅਪਰਾਧ ਦੋ ਹਜ਼ਾਰ ਚੌਦਾਂ ਤੋਂ ਜੂਨ ਦੋ ਹਜ਼ਾਰ ਚੌਵੀ ਤੱਕ ਦਾ। ਸ਼ਿਕਾਇਤਕਰਤਾ ਨੇ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਆਪਣੀ ਸ਼ਿਕਾਇਤ ਲੈ ਕੇ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ, ਫਿਰ ਵੀ ਲਗਭਗ ਤਿੰਨ ਸਾਲਾਂ ਤੱਕ ਮਾਨ ਸਰਕਾਰ ਨਿਆਂ ਦੇ ਲਈ ਉਸ ਦੀ ਪੁਕਾਰ ਤੇ ਅੰਨੀ ਤੇ ਬੋਲੀ ਬਣੀ ਰਹੀ ਹੈ, ਫਿਰ ਕਿਉਂ ਕਾਰਵਾਈ ਨਹੀਂ ਕੀਤੀ ਗਈ? ਇਸ ਵਿਧਾਇਕ ਨੂੰ ਇੰਨੇ ਲੰਬੇ ਸਮੇਂ ਤੱਕ ਗ੍ਰਿਫਤਾਰ ਜਾਂ ਪੁੱਛਗਿੱਛ ਕਿਉਂ ਨਹੀਂ ਕੀਤੀ ਗਈ? ਉਹਨਾਂ ਕਿਹਾ ਕਿ ਪਠਾਨਮਾਜਰਾ ਦੀ ਗ੍ਰਿਫਤਾਰੀ ਦਾ ਸਮਾਂ ਬਹੁਤ ਕੁਝ ਦੱਸਦਾ ਹੈ। ਤਾਂ ਉਹਨਾਂ ਸਿੱਧੇ ਤੇ ਅਸਿੱਧੇ ਤੌਰ ਤੇ ਸੂਬਾ ਸਰਕਾਰ ਤੇ ਵੱਡੇ ਸਵਾਲ ਕਰ ਦਿੱਤੇ ਨੇ। Partap Singh Bajwa ਦੇ ਵੱਲੋਂ aam aadmi party ਤੇ ਤਿੱਖਾ ਸ਼ਬਦੀ ਹਮਲਾ ਕੀਤਾ ਗਿਆ ਤੇ ਦੋਸ਼ ਲਾਇਆ ਗਿਆ ਤੇ ਕਿਹਾ ਕਿ ਪਠਾਨਮਾਜਰਾ ਤੇ ਬਦਲੇ ਦੀ ਭਾਵਨਾ ਨਾਲ ਪਰਚਾ ਕੀਤਾ ਗਿਆ। ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ Partap Singh Bajwa, ਜਿਨ੍ਹਾਂ Bhagwant Mann ਦੀ ਅਗਵਾਈ ਵਾਲੀ aam aadmi party ਦੀ ਸਰਕਾਰ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ ਤੇ ਦੋਸ਼ ਲਾਇਆ ਹੈ ਕਿ ਇਹ ਪੰਜਾਬ ਦੇ ਵਿੱਚ ਸ਼ਾਸਨ ਨੂੰ ਰਾਜਨੀਤੀ, ਵਸੂਲੀ ਤੇ ਬਦਲੇ ਦੀ ਭਾਵਨਾ ਦੇ ਇੱਕ ਭੱਦੇ ਤਮਾਸ਼ੇ ਦੇ ਵਿੱਚ ਬਦਲ ਚੁੱਕੀ ਹੈ। ਬਾਜਵਾ ਨੇ ਕਿਹਾ ਕਿ ਸਨੌਰ ਤੋਂ aam aadmi party ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੇ ਖਿਲਾਫ ਦਰਜ ਕੀਤੀ ਗਈ ਐਫ ਆਈ ਆਰ ਬੜੀ ਹੈਰਾਨੀਜਨਕ ਹੈ। ਇਹ ਨਾ ਸਿਰਫ ਸੱਤਾਧਾਰੀ ਪਾਰਟੀ ਦੇ ਅੰਦਰ ਨੈਤਿਕ ਤੇ ਕਾਨੂੰਨੀ ਪਤਨ ਨੂੰ ਦਰਸਾਉਂਦੀ ਹੈ, ਸਗੋਂ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਨਿਆਂ ਦੇ ਪੂਰਨ ਪਤਨ ਨੂੰ ਵੀ ਸਾਹਮਣੇ ਲਿਆਉਂਦੀ ਹੈ। ਤੇ ਬਾਜਵਾ ਦਾ ਇਹ ਕਹਿਣਾ ਹੈ ਕਿ ਐਫ ਆਈ ਆਰ ਤੋਂ ਹੀ ਸਾਫ਼ ਹੈ ਕਿ ਦਾਅਵੇ ਵੀ ਜਿਹੜੇ ਇਸ ਵਿੱਚ ਹੋਏ ਨੇ ਕਿ ਅਪਰਾਧ ਦੋ ਹਜ਼ਾਰ ਚੌਦਾਂ ਤੋਂ ਜੂਨ ਦੋ ਹਜ਼ਾਰ ਚੌਵੀ ਤੱਕ ਦਾ। ਸ਼ਿਕਾਇਤਕਰਤਾ ਨੇ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਆਪਣੀ ਸ਼ਿਕਾਇਤ ਲੈ ਕੇ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ, ਫਿਰ ਵੀ ਲਗਭਗ ਤਿੰਨ ਸਾਲਾਂ ਤੱਕ ਮਾਨ ਸਰਕਾਰ ਨਿਆਂ ਦੇ ਲਈ ਉਸ ਦੀ ਪੁਕਾਰ ਤੇ ਅੰਨੀ ਤੇ ਬੋਲੀ ਬਣੀ ਰਹੀ ਹੈ। ਫਿਰ ਕਿਉਂ ਕਾਰਵਾਈ ਨਹੀਂ ਕੀਤੀ ਗਈ? ਇਸ ਵਿਧਾਇਕ ਨੂੰ ਇੰਨੇ ਲੰਬੇ ਸਮੇਂ ਤੱਕ ਗ੍ਰਿਫਤਾਰ ਜਾਂ ਪੁੱਛਗਿੱਛ ਕਿਉਂ ਨਹੀਂ ਕੀਤੀ ਗਈ? ਉਹਨਾਂ ਕਿਹਾ ਕਿ ਪਠਾਨਮਾਜਰਾ ਦੀ ਗ੍ਰਿਫਤਾਰੀ ਦਾ ਸਮਾਂ ਬਹੁਤ ਕੁਝ ਦੱਸਦਾ ਹੈ। ਤਾਂ ਉਹਨਾਂ ਸਿੱਧੇ ਤੇ ਅਸਿੱਧੇ ਤੌਰ ਤੇ ਸੂਬਾ ਸਰਕਾਰ ਤੇ ਵੱਡੇ ਸਵਾਲ ਕਰ ਦਿੱਤੇ ਨੇ।